ਅੱਜ ਮੈਂ ਸਭ ਤੋਂ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੇ ਗਜਿੰਦਰ ਸ਼ੇਖਾਵਤ ਜੀ, ਜਿਹੜੇ ਸਾਡੇ ਟੂਰਿਜ਼ਮ ਤੇ ਕਲਚਰ ਦੇ ਮੰਤਰੀ ਨੇ, ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਉਹਨਾਂ ਦਾ ਸ਼ੁਕਰੀਆ ਕਰਨਾ ਚਾਹੁੰਦਾ, ਕਿਉਂਕਿ 23 ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਆਜ਼ਮ ਰਾਜਗੁਰੂ, ਸ਼ਹੀਦ ਆਜ਼ਮ ਸੁਖਦੇਵ, ਸਾਰਿਆਂ ਦੇ ਜਿਹੜੇ ਪਵਿੱਤਰ ਦਿਹਾੜੇ ਆ ਉਹਨਾਂ ਦੀ ਸ਼ਹਾਦਤ ਦੇ ਨਿੰਕੇ ਗਏ ਨੇ। ਤੇ ਅਸੀਂ ਪੰਜਾਬ ਵੱਲੋਂ ਇਹ ਕਹਿ ਰਹੇ ਸੀ ਵੀ ਵੱਡੇ ਪ੍ਰੋਜੈਕਟ ਆ ਜਿਹੜੇ ਉਹ ਸੈਂਟਰ ਵੱਲੋਂ ਇਹਨਾਂ ਲਈ, ਇਹਨਾਂ ਦੀ ਕੁਰਬਾਨੀ ਨੂੰ, ਇਹਨਾਂ ਦੀ ਸ਼ਹਾਦਤ ਨੂੰ, ਇਹਨਾਂ ਦੀ ਜਿਹੜੀਆਂ ਕੀਤੀਆਂ ਹੋਈਆਂ ਘਾਲਣਾ ਹੈ ਉਹਨੇ ਲਈ ਸਮਰਪਿਤ ਹੋਣ ਲਈ ਅਗਲੀਆਂ ਪੀੜ੍ਹੀਆਂ 'ਚ ਉਹਨਾਂ ਦਾ ਨਾਂ ਜਿਉਂਦਾ ਰਹੇ, ਜਾਗਦਾ ਰਹੇ, ਉਹਦੇ ਲਈ ਵੱਡੇ ਪ੍ਰੋਜੈਕਟ ਦੋ ਅੱਜ ਅਨਾਉਂਸ ਕਰਨ ਲੱਗਿਆ ਮੈਂ ਸੈਂਟਰ ਸਰਕਾਰ ਵੱਲੋਂ, ਗਵਰਨਮੈਂਟ ਵੱਲੋਂ। ਪਹਿਲਾ ਪ੍ਰੋਜੈਕਟ ਹੈ ਜਿਹੜਾ ਉਹ ਸਾਡਾ ਜਿਹੜਾ ਹੁਸੈਨੀਵਾਲ ਬਾਰਡਰ ਆ ਜਿਹੜਾ ਫਿਰੋਜ਼ਪੁਰ 'ਚ, ਉੱਥੇ ਕਿਉਂਕਿ ਆਪਾਂ ਜਾਣਦੇ ਹਾਂ ਸਾਰੇ ਹੀ ਉਹ ਸ਼ਹੀਦਾਂ ਨੂੰ ਆਪਾਂ ਨਮਨ ਕਰਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਪਾਂ ਵੱਡੀਆਂ ਗਿਣਤੀ 'ਚ ਤੇ ਸਾਡੇ ਸਕੂਲ ਕਾਲਜਸ ਦੇ ਬੱਚੇ ਆ ਜਿਹੜੇ ਉੱਥੇ ਜਾਂਦੇ ਆ। ਉੱਥੇ ਹਜੇ ਬੜਾ ਕੁਝ ਹੋਣ ਦੀ ਲੋੜ ਸੀ, ਬੜਾ ਕੁਝ ਬਣਨ ਦਾ ਉੱਥੇ ਪ੍ਰਬੰਧ ਕਰਨ ਦੀ ਲੋੜ ਸੀ। ਉਹ ਮੈਂ ਤੁਹਾਡੇ ਇਸ WhatsApp ਤੇ ਆਪਣੇ ਤੇ Facebook ਤੇ ਮੀਡੀਆ ਲਈ ਮੈਂ ਪਾਉਂਗਾ ਵੀ ਕੀ ਕੀ ਉੱਥੇ ਬਣਨ ਜਾ ਰਿਹਾ। ਪਰ ਟੋਟਲ ਜਿਹੜਾ ਹੈ 24 ਕਰੋੜ 99 ਲੱਖ ਰੁਪਈਆ ਹੈ ਜਿਹੜਾ ਇਹ ਫਿਰੋਜ਼ਪੁਰ ਹੁਸੈਨੀਵਾਲਾ ਉਹਨਾਂ ਦੇ ਪ੍ਰੋਜੈਕਟ ਲਈ ਅਨਾਉਂਸ ਕੀਤਾ ਹੈ। ਇੱਕ ਤਾਂ ਇਹ ਹੋ ਗਿਆ। ਦੂਜਾ ਮੈਨੂੰ ਉੱਥੇ ਐਮਪੀ ਰਹਿਣ ਦਾ ਵੀ ਮਾਣ ਮਿਲਿਆ ਹੈ, ਜਿਹੜਾ ਭਗਤ ਸਿੰਘ ਜੀ ਦਾ ਪਿੰਡ ਖਟਕੜ ਕਲਾਂ ਜਿਹੜਾ ਜ਼ਿਲ੍ਹਾ ਨਵਾਂ ਸ਼ਹਿਰ ਚ ਆਉਂਦਾ, ਆਪਾਂ ਉੱਥੇ ਵੀ ਹਮੇਸ਼ਾ ਉਹਨਾਂ ਦਾ ਘਰ ਆ, ਘਰ ਨੂੰ ਵੀ ਹਜੇ ਕਿਸੇ ਨੇ, ਬੜੀ ਹੈਰਾਨੀ ਦੀ ਗੱਲ ਆ, ਉਹਦੀ ਦੇਖਭਾਲ ਲਈ, ਉਹਨੂੰ ਪ੍ਰੀਜ਼ਰਵ ਕਰਨ ਲਈ ਨਾ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ, ਹਜੇ ਕਿਸੇ ਨੇ ਵੀ ਉਹਦੀ ਜ਼ਿੰਮੇਵਾਰੀ ਨਹੀਂ ਲਈ ਹੋਈ ਸੀ। ਬੇਸ਼ੱਕ ਉਹ ਮੇਨਟੇਨ ਜਿੰਨਾ ਕੁ ਹੋ ਰਿਹਾ ਸੀ ਲੋਕਲ ਲੈਵਲ ਤੇ ਹੋ ਰਿਹਾ ਸੀ, ਪਰ ਉਹ ਸਾਰਾ ਉਹਨਾਂ ਦਾ ਜਿਹੜਾ ਵਿਰਸਾ ਏ ਉਹਨੂੰ ਕਿਵੇਂ ਅੱਗੇ ਉੱਥੇ ਉਹਨਾਂ ਦੇ ਨਾਂ ਤੇ ਕੀ ਕੀ ਚੀਜ਼ਾਂ ਬਣਾਉਣੀਆਂ, ਲਾਇਬ੍ਰੇਰੀ ਬਣਾਉਣੀ ਆ, ਉਹਨਾਂ ਦੇ ਜਿਹੜੇ ਪ੍ਰੋਗਰਾਮ ਹੋਣ ਉੱਥੇ ਲਗਾਤਾਰ ਸਾਰੇ ਸਾਲ ਚੱਲਦੇ ਰਹਿਣ, ਵੱਡਾ ਆਡੀਟੋਰੀਅਮ ਬਣਾਉਣਾ ਹੈ, ਉਹਨਾਂ ਦੀ ਸਟਰੀਟ ਜਿਹੜੀ ਉਹ ਗਲੀ ਆ ਜਿਹੜੇ ਉਹਨਾਂ ਦੇ ਘਰ ਨੂੰ ਜਾਂਦੀ ਆ, ਕਿਸ ਤਰੀਕੇ ਨਾਲ ਉਹ ਸਜਾਈ ਜਾਵੇ ਕਿ ਉਹ ਆਕਰਸ਼ਕ ਇੱਕ ਸਾਡੀ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ ਲੱਗੇ ਤੇ ਉਹ ਉਹਨਾਂ ਬਾਰੇ, ਉਹਨਾਂ ਦੀਆਂ ਚੀਜ਼ਾਂ ਬਾਰੇ ਉਹ ਸਭ ਕੁਝ ਦੇਖ ਸਕਣ। ਉਹਨਾਂ ਦਾ ਅਸੀਂ ਉਹਨੂੰ ਪ੍ਰੋਜੈਕਟ ਨੂੰ ਜਿਹੜਾ ਇਹ 53 ਕਰੋੜ ਪੁਆਇੰਟ 45 ਲੱਖ, 53 ਕਰੋੜ ਪੁਆਇੰਟ 45 ਲੱਖ ਰੁਪਈਆ ਜਿਹੜਾ ਏ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਖਟਕੜ ਕਲਾਂ 'ਚ ਜਿਹੜਾ ਉਹਨਾਂ ਦਾ ਪਿੰਡ ਆ ਉੱਥੇ ਇਹ ਖਰਚ ਕੀਤਾ ਜਾਊ। ਉਹਨਾਂ ਦੀ ਫਿਰੋਜ਼ਪੁਰ 'ਚ 24.99 ਕਰੋੜ ਦੀ ਗੱਲ ਕੀਤੀ, ਇੱਥੇ 53.45 ਕਰੋੜ ਦੇ ਜਿਹੜੇ ਪ੍ਰੋਜੈਕਟ ਲੱਗਣਗੇ। ਇਹਦੇ ਵਿੱਚ ਕਿਵੇਂ ਅਸੀਂ ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਆਨਰ ਕਰ ਸਕੀਏ, ਉਹਨਾਂ ਦੀ ਸੈਕਰੀਫਾਈਸ ਆ ਜਿਹੜੀ, ਤੇ ਜਿਵੇਂ ਸਾਡੇ ਫਰੀਡਮ ਫਾਈਟਰ ਨੇ ਉਹਨਾਂ ਨੂੰ ਕਿਵੇਂ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਆਨ ਸ਼ਾਨ ਬਹਾਲ ਕਰ ਰੱਖ ਸਕੀਏ। ਉਹ ਹਮੇਸ਼ਾ ਸਾਡੀਆਂ ਮਤਲਬ ਇੱਕ ਜਗਦੀ ਜੋਤ, ਉਹ ਚਾਨਣ ਮਨਾਰਾ ਹੈ ਜਿਹੜਾ ਉਹ ਸਾਡੇ ਮਨਾਂ 'ਚ, ਦਿਲਾਂ 'ਚ, ਦਿਮਾਗ 'ਚ ਉਹ ਹਮੇਸ਼ਾ ਰਹੇ। ਉਹਦੇ ਲਈ ਇਹ ਬਹੁਤ ਵੱਡਾ ਪ੍ਰੋਜੈਕਟ ਆ ਜਿਹੜਾ ਕਲਚਰ ਐਂਡ ਹੈਰੀਟੇਜ, ਇਹ ਸਟ੍ਰੈਚ ਦੇ ਵਿੱਚ ਪੀਸ ਐਂਡ ਹਾਰਮਨੀ, ਉਹਦੇ ਨਾਂ ਤੇ ਇਹ ਹੁਸੈਨੀਵਾਲਾ ਬਾਰਡਰ ਤੇ ਉਹ ਸਮਰਪਿਤ ਕੀਤਾ ਜਾਏਗਾ ਉਹਨਾਂ ਨੂੰ। ਆਉਣ ਵਾਲੇ ਦਿਨਾਂ 'ਚ ਇਹਦਾ ਜਿਹੜਾ ਕੰਮ ਸ਼ੁਰੂ ਹੋ ਜਾਏਗਾ। ਤੇ ਦੂਜਾ ਜਿਹੜਾ ਅਸੀਂ iconic tourist centre to global scale, ਇਹ ਜਿਹੜਾ ਅਸੀਂ ਇਸ ਸਕੀਮ ਦੇ ਵਿੱਚ ਜਿਹੜਾ ਇਹ heritage street as tribute to Shaheed Azam Sardar Bhagat Singh ji at Khatkar Kalan, ਇਹਦੇ ਅੰਡਰ ਜਿਹੜਾ ਇਹ ਨਵਾਂ ਸ਼ਹਿਰ 'ਚ ਕੀਤਾ। ਤੇ ਮੈਂ ਆਪਣੇ ਵੱਲੋਂ ਤੇ ਸਾਰੇ ਪੰਜਾਬੀਆਂ ਵੱਲੋਂ, ਦੇਸ਼ ਵਾਸੀਆਂ ਵੱਲੋਂ ਸਾਡੇ ਪ੍ਰਧਾਨ ਮੰਤਰੀ ਜੀ ਦਾ, ਸਾਡੇ ਮੰਤਰੀ ਸ਼ੇਖਾਵਤ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਬੜੇ ਦਿਨ ਦੇ ਆ ਜਦੋਂ 8 ਕੁ ਮਹੀਨੇ ਹੋ ਗਏ ਤੇ ਇਹਦੇ ਉੱਤੇ ਅਸੀਂ ਕੰਮ ਕਰ ਰਹੇ ਸੀ। ਅਸੀਂ ਸਟੇਟ ਗਵਰਨਮੈਂਟ ਨਾਲ ਤਾਲਮੇਲ ਕੀਤਾ ਵੀ ਤੁਸੀਂ ਦੱਸੋ ਕੀ ਕੁਛ ਇਹਦੇ ਵਿੱਚ ਐਡ ਕੀਤਾ ਜਾ ਸਕਦਾ, ਤੁਸੀਂ ਕੀ ਚਾਹੁੰਦੇ ਹੋ, ਕਿਉਂਕਿ ਆਖਰ ਬਣਾਉਣਾ ਤਾਂ ਉੱਥੇ ਪੰਜਾਬ 'ਚ ਫੰਡ ਆ ਜਿਹੜਾ ਉਹ ਅਸੀਂ ਮੁਹੱਈਆ ਕਰਾਉਣ ਲਈ ਕਿੰਨਾ ਕੀ ਕੁਛ ਬਣਨਾ ਹੈ, ਉਹਦੇ ਲਈ ਕੋਈ ਕਮੀ ਨਹੀਂ। ਅੱਗੇ ਅਸੀਂ ਹੋਰ ਇਹ ਹੁਸੈਨੀਵਾਲਾ ਤੋਂ ਲੈ ਕੇ ਖਟਕੜ ਕਲਾਂ ਤੋਂ ਹੋਰ ਵੀ ਅਸੀਂ ਸਾਰੇ ਸਾਡੀਆਂ ਜਿਹੜੀਆਂ ਸ਼ਹਾਦਤਾਂ ਹੈ, ਜਿਵੇਂ ਟੋਡਰਮਲ ਜੀ, ਕਿੱਡੀ ਵੱਡੀ ਦੇਣ, ਅੱਜ ਤੱਕ ਉਹਨਾਂ ਦੀ ਹਵੇਲੀ, ਉਹਨਾਂ ਦਾ ਘਰ ਉਹ ਕਿਸੇ ਨੇ ਸੰਭਾਲਿਆ ਨਹੀਂ। ਉਹਦੇ ਲਈ ਅਸੀਂ ਬੜਾ ਵੱਡਾ ਪ੍ਰੋਜੈਕਟ ਆਉਣ ਵਾਲੇ ਦਿਨਾਂ 'ਚ ਲੈ ਕੇ ਆ ਰਹੇ ਹਾਂ, ਜਿਨ੍ਹਾਂ ਨੇ ਜਦੋਂ ਉਸ ਵੇਲੇ ਦੇ ਹੁਕਮਰਾਨਾਂ ਨੇ ਸਾਡੇ ਸਾਹਿਬਜ਼ਾਦਿਆਂ ਦੇ ਲਈ ਜਗ੍ਹਾ ਨਹੀਂ ਦੇਣ ਦੀ ਗੱਲ ਕੀਤੀ ਤਾਂ ਉਦੋਂ ਹਾਅ ਦਾ ਨਾਰਾ ਟੋਡਰਮਲ ਜੀ ਨੇ ਮਾਰਿਆ। ਉਹਨਾਂ ਨੇ ਕਿਹਾ, ਉੱਥੇ ਦੇ ਹੁਕਮਰਾਨ ਨੇ, ਉਸ ਵੇਲੇ ਦੇ ਮੁਗਲ ਰਾਜ ਨੇ, ਵੀ ਸੋਨੇ ਦੇ ਜਿਹੜੀਆਂ ਸਿੱਕੇ ਜਾਂ ਮੋਹਰਾਂ ਏ ਉਹ ਤੁਸੀਂ ਇੱਥੇ ਵਿਛਾਓ ਤੇ ਤਾਂ ਅਸੀਂ ਸੰਸਕਾਰ ਲਈ ਉਹਨਾਂ ਦੇ ਜਗ੍ਹਾ ਦਵਾਂਗੇ। ਜਦੋਂ ਟੋਡਰਮਲ ਜੀ ਨੇ ਇਹ ਗੱਲ ਕਹੀ ਤੇ ਉਦੋਂ ਬਾਅਦ ਉਹ ਬਦਲ ਗਏ ਵੀ ਇਹ ਤਾਂ ਗੱਲ ਜਿਹੜੀ ਹੈ ਸਾਡੀ ਉਹ ਅੱਧੀ ਰਹਿ ਗਈ, ਅਸੀਂ ਤਾਂ ਜਗ੍ਹਾ ਦੀ ਗੱਲ ਕੀਤੀ ਸੀ, ਹੁਣ ਦੇਣੀ ਪਊ। ਉਹਨਾਂ ਨੇ ਉਦੋਂ ਬਾਅਦ ਕਿਹਾ ਵੀ ਨਹੀਂ, ਖੜੇ ਸਿੱਕੇ, ਇਸ ਤਰੀਕੇ ਨਾਲ ਸਿੱਕੇ ਖੜੇ ਕਰਕੇ ਉਹ ਸਾਨੂੰ ਦਿਖਾਓ ਤੇ ਫਿਰ ਜਿੰਨੇ ਸਿੱਕਿਆਂ 'ਚ ਤੁਸੀਂ ਸੋਨੇ ਦੇ ਸਿੱਕੇ ਖੜੇ ਕਰੋਗੇ ਉਨੀ ਅਸੀਂ ਜਗ੍ਹਾ ਦਵਾਂਗੇ।
ਪਰ ਸਤਿਕਾਰਯੋਗ ਟੋਡਰਮਲ ਜੀ ਨੇ ਇਹ ਭਾਵਨਾ ਦੇਖੋ, ਸਾਡੀ ਏਕਤਾ ਦੀ ਭਾਵਨਾ, ਉਹ ਖੜੇ ਕਰਕੇ ਵੀ ਸਿੱਕੇ ਦਿੱਤੇ ਤੇ ਉੱਥੇ ਸਾਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋ ਸਕਿਆ। ਇਹਦੇ ਲਈ ਵੀ ਕੱਲ ਮੰਤਰੀ ਜੀ ਨੇ ਬੜਾ ਇਹਦੇ ਨਾਲ ਵੱਡੀ ਲੰਬੀ ਡਿਸਕਸ਼ਨ ਕੀਤੀ। ਆਉਣ ਵਾਲੇ ਦਿਨਾਂ 'ਚ ਉੱਥੇ ਵੀ ਵੱਡਾ ਪ੍ਰੋਜੈਕਟ ਆ ਜਿਹੜਾ ਇਹ ਫਤਿਹਗੜ੍ਹ ਸਾਹਿਬ ਦੀ ਧਰਤੀ, ਪਵਿੱਤਰ ਧਰਤੀ ਤੇ ਇਹ ਪ੍ਰੋਜੈਕਟ ਵੀ ਆਏਗਾ ਤੇ ਹੋਰ ਵੀ ਬੜਾ ਕੁਝ ਅਸੀਂ ਪੰਜਾਬ 'ਚ ਕਰਨ ਜਾ ਰਹੇ ਹਾਂ। ਪਰ ਅੱਜ ਟੂਰਿਜ਼ਮ ਤੇ ਕਲਚਰ ਮਿਨਿਸਟਰੀ ਦਾ ਜੋ ਪ੍ਰਧਾਨ ਮੰਤਰੀ ਜੀ ਪੰਜਾਬ ਦਾ ਐਡਾ ਬੜਾ ਹਮੇਸ਼ਾ ਉਹਨਾਂ ਦੇ ਮਨ 'ਚ ਰਹਿੰਦਾ ਵੀ ਇਹ ਕੁਰਬਾਨੀਆਂ, ਆਪਾਂ ਕਹਿੰਦੇ ਆ ਵੀ ਅਸੀਂ ਕੁਰਬਾਨੀਆਂ ਦਿੱਤੀਆਂ ਇਸ ਦੇਸ਼ ਲਈ, ਦੇਸ਼ ਨੂੰ ਆਜ਼ਾਦ ਕਰਨ ਲਈ, ਪਰ ਇਹ ਪ੍ਰਧਾਨ ਮੰਤਰੀ ਜੀ ਨੇ ਜਿਹੜੇ ਉਸ ਕੁਰਬਾਨੀਆਂ ਨੂੰ, ਉਸ ਸ਼ਹਾਦਤਾਂ ਨੂੰ ਪੰਜਾਬ ਦਿਆਂ ਨੂੰ ਯਾਦ ਰੱਖਦੇ ਆ, ਸਮਰਪਿਤ ਨੇ, ਭਾਵਨਾ ਹੈ ਅੰਦਰ। ਤੇ ਇਸ ਕਰਕੇ ਅੱਜ ਇੱਕ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਸਾਰੇ ਪੰਜਾਬ ਵੱਲੋਂ, ਦੇਸ਼ ਵੱਲੋਂ ਸਾਡੇ ਜਿਹੜਾ ਸ਼ਹੀਦਾਂ ਦੇ ਸਮਾਰਕ ਲਈ ਇੰਨਾ ਕੁਝ ਕੀਤਾ ਏ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਜੈ ਹਿੰਦ।